ਆ ਦੇਖੋ ਪਿਛਲੇ 4 ਸਾਲਾਂ ਤੋਂ ਹੀ 2020 ਤੋਂ ਸਾਡਾ ਜਿਹੜਾ ਲਗਾਤਾਰ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਜਿਹੜਾ ਲਗਾਤਾਰ ਜਾਰੀ ਆ ਚਾਹੇ ਸਰਕਾਰ ਸੱਤਾ ਦੇ ਵਿੱਚ ਕੋਈ ਵੀ ਹੋਵੇ ਇਸ ਟਾਈਮ ਕਾਂਗਰਸ ਸਰਕਾਰ ਦੀ ਤਾਂ ਸਾਡਾ ਉਹਨਾਂ ਦੇ ਵਿਰੁੱਧ ਵੀ ਰੋਸ ਸੀ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਸੱਤਾ ਦੇ ਵਿੱਚ ਆਈ ਆ ਤਾਂ ਇਹਨਾਂ ਦੇ ਵਿਰੁੱਧ ਵੀ ਸਾਡਾ ਰੋਸ ਹੈ ਜਿਹੜਾ ਲਗਾਤਾਰ ਜਾਰੀ ਬਗ ਰਿਹਾ ਹੈਗਾ ਪੰਜਾਬ ਸਰਕਾਰ ਦਾ ਪਹਿਲਾਂ ਵੀ ਵਿਰੋਧ ਕੀਤਾ ਤੇ ਅੱਜ ਵੀ ਅਸੀਂ ਵਿਰੋਧ ਕੀਤਾ ਹੈਗਾ ਸਾਨੂੰ ਇੱਥੇ ਪਤਾ ਲੱਗਿਆ ਸੀ ਜਦੋਂ ਅਸੀਂ ਇੱਥੇ ਪਹੁੰਚੇ ਵੀ ਸੀਐਮ ਮਾਨ ਨੇ ਆਉਣਾਗਾ ਜਿਹਦਾ ਇੰਟੀਮੇਸ਼ਨ ਅਸੀਂ ਪ੍ਰਸ਼ਾਸਨ ਨੂੰ ਆਲਰੇਡੀ ਦਿੱਤਾ ਸੀ ਇਹਨਾਂ ਨੇ ਸਾਨੂੰ ਮੀਟਿੰਗ ਦਾ ਭਰੋਸਾ ਦਵਾਇਆ ਸੀ ਪਰ ਸਵੇਰੇ ਆਉਂਦੇ ਸਾਰ ਹੀ ਇਹਨਾਂ ਨੇ ਸਾਡੇ ਜਿਹੜੇ ਆਗੂ ਸਾਹਿਬਾਨ ਸੀ ਉਹਨਾਂ ਨੂੰ ਇਹਨਾਂ ਨੇ ਨਜ਼ਰਬੰਦ ਕੀਤਾ ਹੋਇਆ ਹਾਲੇ ਤੱਕ ਤੇ ਮਰਦਾਬਾਦ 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 ਸੇਤ ਮੰਤਰੀ ਮਰਦਾਬਾਦ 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 ਪੰਜਾਬ ਸਰਕਾਰ ਮਰਦਾਬਾਦ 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 ਤੇ ਦੇਖੋ ਸਾਡੀ ਫਿਲਹਾਲ ਸਾਡੀ ਇਹ ਹੀ ਆ ਵੀ ਅਸੀਂ ਸਿਹਤ ਮੰਤਰੀ ਤੇ ਮੁੱਖ ਮੰਤਰੀ ਸਾਹਿਬ ਦਾ ਤਾਂ ਅਸੀਂ ਵਿਰੋਧ ਕਰਨਾ ਹੀ ਹੈਗਾ ਹਰ ਜਗ੍ਹਾ ਜਿੱਥੇ ਵੀ ਹੋਏਗਾ ਤੇ ਅਸੀਂ ਸੋਚਦੇ ਆਂ ਵੀ ਮੁੱਖ ਮੰਤਰੀ ਪੰਜਾਬ ਦੀ ਜਿਹੜੀ ਰਹਿائش ਉਹਦੇ ਬਾਹਰ ਆਪਣਾ ਪੱਕਾ ਧਰਨਾ ਵੀ ਲਗਾਗੇ ਪੰਜਾਬ ਸਰਕਾਰ ਮਰਦਾਬਾਦ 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 ਕੋਰਨਾ ਬਲੈਂਡਰ ਬਹਾਲ ਕਰੋ ਬਹਾਲ ਕਰੋ ਬਹਾਲ ਕਰੋ ਕੋਰਨਾ ਬਲੈਂਡਰ ਬਹਾਲ ਕਰੋ ਬਹਾਲ ਕਰੋ ਪਰ ਜਦੋਂ ਅਸੀਂ ਇਹਨਾਂ ਦੇ ਪਿੱਛੇ ਫਿਰਦੇ ਆ ਤਾਂ ਹੁਣ ਸਾਨੂੰ ਵਾਕਈ ਪਤਾ ਲੱਗ ਰਿਹਾ ਵੀ ਇਹਨਾਂ ਦੇ ਜਿਹੜੇ ਦਿਖਾਣ ਦੇ ਦੰਦ ਕੁਝ ਹੋਰ ਨੇ ਤੇ ਖਾਣ ਦੇ ਕੁਝ ਹੋਰ ਨੇ ਇਹ ਇੱਥੇ ਮਤਲਬ ਕੁਝ 400 ਤੋਂ ਮੈਡੀਕਲ ਅਫਸਰਾਂ ਨੂੰ ਦੇ ਰਹੇ ਨੇ 300 ਕੁਝ ਹੋਰ ਵਰਕਰ ਨੇ ਪਰ ਉਹਦੇ ਵਿੱਚ ਇਹ ਨਹੀਂ ਪਤਾ ਲੱਗ ਰਿਹਾ ਵੀ ਇਹ ਦੇ ਕਿੰਨਾ ਨੂੰ ਰਹਿ ਨੇਗੇ ਪਿਛਲੀ ਦਿਵਾਲੀ ਵੇਲੇ ਸਾਨੂੰ ਇਹਨਾਂ ਨੇ ਬਹਾਲ ਕੀਤਾ ਸੀਗੇ ਵੀ ਅਸੀਂ ਤੁਹਾਨੂੰ ਬਹਾਲ ਕਰ ਦਿੰਨੇਗੇ ਇਹ ਸਰਕਾਰ ਆਮ ਆਦਮੀ ਪਾਰਟੀ ਸਰਕਾਰ ਸਾਨੂੰ ਦਿਵਾਲੀ ਦਾ ਤੋਹਫਾ ਦਿੱਤਾ ਪਰ ਉਹ ਆ ਦਿਵਾਲੀ ਵੀ ਦੁਬਾਰਾ ਲੱਗ ਚੁੱਕੀ ਹੈ ਕਿ ਸਾਨੂੰ ਹਲੇ ਤੱਕ ਸਾਡੇ ਨਾਲ ਸਟੇਸ਼ਨ ਨਾਲ ਨਿਯੁਕਤੀ ਪੱਤਰ ਮਿਲੇ ਹਲੇ ਤੱਕ ਜੇਰਾਮ ਗੁਰਪਿਆ ਸਿੰਘ ਹੈ ਜੀ ਕੋਵਿਡ 19 ਮੈਡੀਕਲ ਐਂਡ ਪੈਰਾਮੈਡੀਕਲ ਵਲੰਟੀਅਰ ਯੂਨੀਅਨ ਦਾ ਸੂਬਾ ਸਪੀਕਰ ਐਂਡ ਡਿਸਟ੍ਰਿਕਟ ਪ੍ਰੈਜ਼ੀਡੈਂਟ ਹੈ ਜੀ ਕਿਹੜੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰਦੇ ਸਾਡੀਆਂ ਦੇਖੋ ਪਿਛਲੇ 4 ਸਾਲਾਂ ਤੋਂ ਹੀ 2020 ਤੋਂ ਸਾਡਾ ਜਿਹੜਾ ਲਗਾਤਾਰ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਜਿਹੜਾ ਲਗਾਤਾਰ جاری ਆ ਚਾਹੇ ਸਰਕਾਰ ਸੱਤਾ ਦੇ ਵਿੱਚ ਕੋਈ ਵੀ ਅਵੇਸ ਟਾਈਮ ਕਾਂਗਰਸ ਸਰਕਾਰ ਸੀ ਤਾਂ ਸਾਡਾ ਉਹਨਾਂ ਦੇ ਵਿਰੁੱਧ ਵੀ ਰੋਸ ਸੀ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਸੱਤਾ ਦੇ ਵਿੱਚ ਆਈ ਹੈ ਤਾਂ ਇਹਨਾਂ ਦੇ ਵਿਰੁੱਧ ਵੀ ਸਾਡਾ ਰੋਸ ਹੈ ਜਿਹੜਾ ਲਗਾਤਾਰ ਜਾਰੀ ਚੱਲ ਰਿਹਾ ਹੈਗਾ ਲਗਾਤਾਰ ਸਾਡੇ ਇਹਨਾਂ ਨਾਲ ਮੀਟਿੰਗਾਂ ਜੀ ਹੋ ਚੁੱਕੀਆਂ ਨੇ 53 ਮੀਟਿੰਗਾਂ ਜਿਸੀ ਇਹਨਾਂ ਨਾਲ ਕਰ ਚੁੱਕਿਆ ਜਿਹਦੇ ਵਿੱਚ ਮੌਜੂਦਾ ਕੈਬਨਿਟ ਮੰਤਰੀ ਸਬ ਕਮੇਟੀ ਮੈਂਬਰ ਜਾਂ ਫਿਰ ਹੈਲਥ ਮ ਇਸੇ ਮੰਤਾ ਜਿਹਦੇ ਵਿੱਚ ਹੈਲਥ ਮਿਨਿਸਟਰ ਨੇ ਸਾਨੂੰ ਬਿਲਕੁਲ ਹੀ ਸਾਫ਼ ਨਕਾਰ ਦਿੱਤਾ ਹੈਗਾ ਵੀ ਤੁਹਾਡਾ ਅਸੀਂ ਕੋਈ ਹੱਲ ਨਹੀਂ ਕਰ ਸਕਦੇ ਤੁਹਾਨੂੰ ਨੰਬਰ ਦੇ ਸਕਦੇ ਹਾਂਗੇ 10 ਨੰਬਰ ਲੈ ਲਓ 5 ਨੰਬਰ ਲੈ ਲਓ ਜਾਂ ਫਿਰ ਅਸੀਂ ਤੁਹਾਨੂੰ ਪੋਸਟ ਕੋਲ ਚ ਰੱਖ ਦਿੰਨੇ ਆ ਪੈਸਕੋ ਕੰਪਨੀ ਦੇ ਥਰੂ ਉਹ ਵੀ ਕਹਿੰਦੇ ਠੇਕੇਦਾਰਾਂ ਦੀ ਮਰਜ਼ੀ ਆ ਅਗਰ ਕਿਤੇ ਪੋਸਟ ਹੋਏਗੀ ਤਾਂ ਤੁਹਾਨੂੰ ਰੱਖੇ ਜਾਵਾਂਗੇ ਪਰ ਇਧਰ ਲਈ ਅਸੀਂ ਸਾਫ਼ ਇਨਕਾਰਤਾ ਅਗਰ ਅਸੀਂ ਐਨਐਚਐਮ ਦੇ ਥਰੂ ਜੁਆਇਨ ਹੋਏ ਸੀ ਤਾਂ ਅਸੀਂ ਆਪਣੀ ਬਹਾਲੀ ਵੀ ਐਨਐਚਐਮ ਦੇ ਅੰਡਰ ਹੀ ਲਵਾਂਗੇ ਨਾ ਕਿ ਪੈਸਕੋ ਦੇ ਅੰਡਰ ਕਿਸੇ ਠੇਕੇਦਾਰ ਦੇ ਅੰਡਰ ਕੰਮ ਕਰਾਂਗੇ ਅਸੀਂ ਉਹਦੇ ਲਈ ਤੇ ਅੱਜ ਵੀ ਅਸੀਂ ਵਿਰੋਧ ਕੀਤਾ ਹੈਗਾ ਸਾਨੂੰ ਇੱਥੇ ਪਤਾ ਲੱਗਿਆ ਸੀ ਜਦੋਂ ਅਸੀਂ ਇੱਥੇ ਪਹੁੰਚੇ ਵੀ ਸੀਐਮ ਮਾਨ ਨੇ ਆਉਣਾਗਾ ਜਿਹਦਾ ਇੰਟੀਮੇਸ਼ਨ ਅਸੀਂ ਪ੍ਰਸ਼ਾਸਨ ਨੂੰ ਆਲਰੇਡੀ ਦਿੱਤਾ ਸੀ ਇਹਨਾਂ ਨੇ ਸਾਨੂੰ ਮੀਟਿੰਗ ਦਾ ਭਰੋਸਾ ਦਵਾਇਆ ਸੀ ਪਰ ਸਵੇਰੇ ਆਉਂਦੇ ਸਾਰ ਹੀ ਇਹਨਾਂ ਨੇ ਸਾਡੇ ਜਿਹੜੇ ਆਗੂ ਸਾਹਿਬਾਨ ਸੀ ਉਹਨਾਂ ਨੂੰ ਇਹਨਾਂ ਨੇ ਨਜ਼ਰਬੰਦ ਕੀਤਾ ਹੋਇਆ ਹਲੇ ਤੱਕ ਤੇ ਮੀਟਿੰਗ ਲਈ ਤਾਂ ਹਲੇ ਤੱਕ ਸਾਨੂੰ ਇਹਨਾਂ ਨੇ ਕਿਸੇ ਤਰ੍ਹਾਂ ਦਾ ਕੋਈ ਭਰੋਸਾ ਨਹੀਂ ਦਿੱਤਾ ਹੈ ਕਿੰਨੇ ਲੋਕਾਂ ਨੂੰ ਨਜ਼ਰਬੰਦ ਕਰੇ ਕਰੀਬ 7 ਤੋਂ 8 ਜਣੇ ਨੇ ਜਿਦੇ ਵਿੱਚ ਰਾਜਵਿੰਦਰ ਜੀ ਨੇ ਸਾਡੇ ਸੂਬਾ ਪ੍ਰਧਾਨ ਜੀ ਨੇ ਤੇ ਬਠਿੰਡੇ ਜ਼ਿਲ੍ਹੇ ਦੇ ਪ੍ਰਧਾਨ ਨੇ ਸ਼ੁਭਮ ਉਹਨਾਂ ਨਾਲ ਕੁਝ ਹੋਰ ਸਾਥੀ ਵੀ ਨੇ 6 7 ਜਿਹੜੇ ਹਲੇ ਤੱਕ ਨਜ਼ਰਬੰਦ ਨੇ ਪ੍ਰਸ਼ਾਸਨ ਵੱਲੋਂ ਕਹਿ ਆ ਗਏ ਤੁਹਾਨੂੰ ਮੀਟਿੰਗ ਕਰਾਵਾਂਗੇ ਨਹੀਂ ਪ੍ਰਸ਼ਾਸਨ ਵੱਲੋਂ ਕੁਝ ਨਹੀਂ ਇਹਨਾਂ ਨੂੰ ਇੱਕ ਮੈਮੋਰੰਡਮ ਅਸੀਂ ਦਿੱਤਾਗਾ ਇਹ ਕਹਿ ਰਹੇ ਨੇ ਅਸੀਂ ਕੋਸ਼ਿਸ਼ ਕਰਦੇ ਹਾਂ ਪਰ ਪੁਖਤਾ ਪ੍ਰੋਸੈਸਾਂ ਵੱਲੋਂ ਕੋਈ ਨਹੀਂ ਵੀ ਸਾਡੀ ਮੀਟਿੰਗ ਕਰਵਾਉਣਗੇ ਕੀ ਕਰਨੀ ਚਾਹੀਦੀ ਰਣਨੀਤੀ ਦੇਖੋ ਸਾਡੀ ਫਿਲਹਾਲ ਸਾਡੀ ਇਹ ਹੀ ਆ ਵੀ ਅਸੀਂ ਸਿਹਤ ਮੰਤਰੀ ਤੇ ਮੁੱਖ ਮੰਤਰੀ ਸਾਹਿਬ ਦਾ ਅਸੀਂ ਵਿਰੋਧ ਕਰਨਾ ਹੀ ਹੈਗਾ ਹਰ ਜਗ੍ਹਾ ਜਿੱਥੇ ਵੀ ਹੋਏਗਾ ਤੁਸੀਂ ਸੋਚਦੇ ਆ ਵੀ ਮੁੱਖ ਮੰਤਰੀ ਪੰਜਾਬ ਦੀ ਜਿਹੜੀ ਰਹਿائش ਉਹਦੇ ਬਾਹਰ ਆਪਣਾ ਪੱਕਾ ਧਰਨਾ ਵੀ ਲਗਾਈਏ ਕਿਦਾਂ ਲੱਗਦਾ ਅੱਜ ਮੁੱਖ ਮੰਤਰੀ ਨਿਯੁਕਤੀ ਪੱਤਰ ਦੇਣ ਆ ਰਹੇ ਆ ਤੁਸੀਂ ਵਿਰੋਧ ਕਰਦੇ ਹੋ ਤੁਹਾਨੂੰ ਨਹੀਂ ਲੱਗਦਾ ਕਿ ਪਹਿਲਾਂ ਪਹਿਲ ਦੇ ਤੌਰ ਤੇ ਤੁਹਾਨੂੰ ਆਉਣਾ ਚਾਹੀਦਾ ਦੇਖੋ ਜਦੋਂ ਹੀ ਆਮ ਆਦਮੀ ਪਾਰਟੀ ਸਰਕਾਰ ਸੱਤਾ ਦੇ ਵਿੱਚ ਆਈ ਸੀ ਸੀਐਮ ਮਾਨ ਦਾ ਬਿਆਨ ਇਹ ਸੀ ਵੀ ਜਿਹੜੇ ਕੋਰੋਨਾ ਵਲੰਟੀਅਰ ਨੇ ਵੈਲ ਟ੍ਰੇਡ ਸਟਾਫ ਆ ਜਿਹੜਾ ਸਾਨੂੰ ਇਹਨਾਂ ਨੇ ਸਨਮਾਨ ਦਿੱਤਾ ਦੀ ਵੀ ਅੱਜ ਇਹਨਾਂ ਨੂੰ ਜੁਆਇਨਿੰਗ ਪੱਤਰ ਦੇ ਦਿਓ ਔਰ ਕੱਲ ਇਹਨਾਂ ਨੇ ਕੰਮ ਤੇ ਆ ਜਾਣਾ ਇਹਨਾਂ ਨੂੰ ਕਿਸੇ ਟ੍ਰੇਨਿੰਗ ਦੀ ਨੀਡ ਨਹੀਂ ਹੈ ਪਰ ਜਦੋਂ ਅਸੀਂ ਇਹਨਾਂ ਤੇ ਖਾਣ ਦੇ ਕੁਝ ਹੋਰ ਨੇ ਇਹ ਇੱਥੇ ਮਤਲਬ ਕੁਝ 400 ਤਾਂ ਮੈਡੀਕਲ ਅਫਸਰਾਂ ਨੂੰ ਦੇ ਰਹੇ ਨੇ 300 ਕੁਝ ਹੋਰ ਵਰਕਰ ਨੇ ਪਰ ਉਹਦੇ ਵਿੱਚ ਇਹ ਨਹੀਂ ਪਤਾ ਲੱਗ ਰਿਹਾ ਵੀ ਇਹ ਦੇ ਕਿੰਨਾ ਨੂੰ ਰਹੇ ਨੇਗੇ ਪਿਛਲੀ ਦੀਵਾਲੀ ਵੇਲੇ ਸਾਨੂੰ ਇਹਨਾਂ ਨੇ ਬਹਾਲ ਕੀਤਾ ਸੀਗਾ ਵੀ ਅਸੀਂ ਤੁਹਾਨੂੰ ਬਹਾਲ ਕਰ ਦਿੰਨੇਗੇ ਇਹ ਸਰਕਾਰ ਆਮ ਆਦਮੀ ਪਾਰਟੀ ਸਰਕਾਰ ਸਾਨੂੰ ਦੀਵਾਲੀ ਦਾ ਤੋਹਫਾ ਦਿੱਤਾ ਪਰ ਆਹ ਦੀਵਾਲੀ ਵੀ ਦੁਬਾਰਾ ਲੱਗ ਚੁੱਕੀ ਹੈ ਕਿ ਸਾਨੂੰ ਹਜੇ ਤੱਕ ਸਾਡੇ ਨਾਲ ਸਟੇਸ਼ਨ ਦਾ ਨਿਯੁਕਤੀ ਪੱਤਰ ਮਿਲੇ ਹਲੇ ਤੱਕ